ਤਾਂ ਸੰਘਣੀ ਧੁੰਦ ਦੇ ਵਿਚਾਲੇ, ਕੜਾਕੇ ਦੀ ਠੰਡ ਦੇ ਵਿਚਾਲੇ ਬਠਿੰਡਾ ਦੇ ਵਿੱਚ ਕਿਸਾਨਾਂ ਦੀ ਵੈਨ ਹਾਦਸੇ ਦਾ ਸ਼ਿਕਾਰ ਹੋਈ ਹੈ। ਧੁੰਦ ਦੇ ਕਾਰਨ ਡਿਵਾਈਡਰ ਦੇ ਨਾਲ ਟਕਰਾ ਗਈ ਵੈਨ। ਟੋਹਾਣਾ ਦੇ ਵਿੱਚ Kisan Mahapanchyat ਦੇ ਵਿੱਚ ਇਹ ਕਿਸਾਨ ਜਾ ਰਹੇ ਸਨ। ਹਾਦਸੇ ਦੇ ਵਿੱਚ 7 ਕਿਸਾਨ ਜ਼ਖਮੀ ਹੋਏ ਨੇ। ਵੈਨ ਦੇ ਵਿੱਚ 22 ਕਿਸਾਨ ਜੋ ਕਿ ਸਵਾਰ ਸਨ। ਬਠਿੰਡਾ ਦੇ ਨਾਲ ਜੁੜੀ ਹੋਈ ਵੱਡੀ ਖਬਰ, ਜਿੱਥੇ ਕਿ ਕਿਸਾਨਾਂ ਦੀ ਵੈਨ ਹਾਦਸੇ ਦਾ ਸ਼ਿਕਾਰ ਹੋ ਗਈ ਹੈ ਧੁੰਦ ਦੇ ਕਾਰਨ। ਦਰਅਸਲ ਧੁੰਦ ਹੀ ਇੱਥੇ ਵੀ ਇਸ ਹਾਦਸੇ ਦੀ ਵਜ੍ਹਾ ਬਣੀ, ਜਦੋਂ ਕਿ ਵੈਨ ਅਚਾਨਕ ਡਿਵਾਈਡਰ ਦੇ ਨਾਲ ਟਕਰਾ ਜਾਂਦੀ ਹੈ। ਵਿਜ਼ਿਬਿਲਟੀ ਘੱਟ ਹੋਣ ਦੇ ਕਾਰਨ ਟੋਹਾਣਾ ਦੇ ਵਿੱਚ Kisan Mahapanchyat ਦੇ ਵਿੱਚ ਕਿਸਾਨ ਜਾ ਰਹੇ ਸਨ, ਕਿਉਂਕਿ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਹਰਿਆਣਾ ਦੇ ਟੋਹਾਣਾ ਦੇ ਵਿੱਚ Mahapanchyat ਰੱਖੀ ਗਈ ਤੇ ਇਸੇ Mahapanchyat ਦੇ ਵਿੱਚ ਕਿਸਾਨ ਸ਼ਾਮਲ ਹੋਣ ਦੇ ਲਈ ਜਾ ਰਹੇ ਸਨ। ਮੌਕੇ ਦੀਆਂ ਜਗ੍ਹਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਵੈਨ ਜੋ ਕਿ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਚ ਕਿਸਾਨਾਂ ਨੂੰ ਜੋ ਕਿ ਹਸਪੀਟਲ ਦੇ ਵਿੱਚ ਇਲਾਜ ਦੇ ਲਈ ਭਰਤੀ ਵੀ ਕਰਵਾਇਆ ਗਿਆ। ਧੁੰਦ ਦੇ ਕਾਰਨ ਦਰਅਸਲ ਇਹ ਡਿਵਾਈਡਰ ਦੇ ਨਾਲ ਵੈਨ ਜਾ ਕੇ ਟਕਰਾ ਜਾਂਦੀ ਹੈ। ਟੋਹਾਣਾ ਦੇ ਵਿੱਚ Kisan Mahapanchyat ਦੇ ਜਿਹੜੇ ਕਿਸਾਨ ਹਿੱਸਾ ਲੈਣ ਜਾ ਰਹੇ ਸਨ ਤਾਂ ਬਠਿੰਡਾ ਦੇ ਵਿੱਚ ਰਾਹ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਏ। ਇਸ ਹਾਦਸੇ ਦੇ ਵਿੱਚ 7 ਕਿਸਾਨ ਜੋ ਕਿ ਜ਼ਖਮੀ ਹੋਏ ਨੇ। ਵੈਨ ਦੇ ਵਿੱਚ 22 ਕਿਸਾਨ ਹਾਦਸੇ ਵੇਲੇ ਸਵਾਰ ਸਨ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸੂਰਜ ਭਾਨ ਜੁੜੇ ਹੋਏ ਨੇ। ਸੂਰਜ, ਕਿੰਨੇ ਵਜੇ ਦਾ ਇਹ ਪੂਰਾ ਹਾਦਸਾ ਹੈ? ਜਿਹੜੇ ਕਿਸਾਨ ਜ਼ਖਮੀ ਹੋਏ ਨੇ ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੱਸੀ ਜਾ ਰਹੀ ਹੈ?
ਪਰਮਿੰਦਰ, ਦੇਖੋ, ਹੁਣ ਤੋਂ ਅੱਧਾ ਘੰਟਾ ਪਹਿਲਾਂ ਦੀ ਜਿਹੜੀ ਘਟਨਾ ਦੱਸੀ ਜਾ ਰਹੀ ਹੈ। ਹਾਲਾਂਕਿ 6-7 ਕਿਸਾਨ ਨੇ ਜਿਹੜੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਬਠਿੰਡਾ ਦੇ ਸਰਕਾਰੀ ਹਸਪੀਟਲ ਦੇ ਵਿੱਚ ਜ਼ੇਰੇ ਇਲਾਜ ਕਰਾਇਆ ਗਿਆ। ਇੱਕ ਬੰਦੇ ਦੇ ਫ੍ਰੈਕਚਰ ਜ਼ਿਆਦਾ ਹੈ, ਜਿਸ ਕਰਕੇ ਉਸਦੇ ਐਕਸ-ਰੇ ਰਿਪੋਰਟ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ, ਐਕਸ-ਰੇ ਕਰਵਾਏ ਜਾ ਰਹੇ ਨੇ। ਹਾਲਾਂਕਿ ਹਾਦਸੇ ਦੀ ਵਜ੍ਹਾ ਇੰਨੀ ਸਾਫ਼ ਤਾਂ ਨਜ਼ਰ ਨਹੀਂ ਆ ਰਹੀ, ਪਰ ਕਿਤੇ ਨਾ ਕਿਤੇ ਜਾ ਕੇ ਇਹ ਜ਼ਰੂਰ ਹੈ ਕਿ ਵਿਜ਼ਿਬਿਲਟੀ ਕਾਫੀ ਘੱਟ ਸੀਗੀ, ਤਾਂ ਕਰਕੇ ਵਿਜ਼ਿਬਿਲਟੀ ਘੱਟ ਹੋਣ ਕਾਰਨ ਹਾਦਸਾ ਹੋਇਆ। ਔਰ ਜਿਹੜੀ ਇਹ ਵੈਨ ਹੈ ਕਿਸਾਨਾਂ ਦੀ ਆਪਦੀ ਪਰਮਾਨੈਂਟ ਵੈਨ ਹੈ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੀ, ਔਰ ਇਸ ਵੈਨ ਦੇ ਵਿੱਚ 20 ਤੋਂ 25 ਜਿਹੜੇ ਕਿਸਾਨ ਸੀਗੇ ਉਹ ਸਵਾਰ ਹੋ ਕੇ ਜਾ ਰਹੇ ਸੀ, ਤਾਂ ਕਰਕੇ ਹਾਦਸੇ ਦਾ ਸ਼ਿਕਾਰ ਹੈ ਜਿਹੜੀ ਇਹ ਵੈਨ ਜਿਹੜੀ ਹੋਈ ਹੈ। ਜੱਸੀ ਚੌਕ ਹੈ ਜਿਹੜਾ ਬਠਿੰਡਾ ਤੋਂ ਨਿਕਲਦੇ ਸਾਰ ਜਦੋਂ ਤਲਵੰਡੀ ਨੂੰ ਜਾਂਦੇ ਆ, ਪਰ ਰਸਤੇ ਦੇ ਵਿੱਚ ਪਹਿਲਾ ਚੌਕ ਆਉਂਦਾ, ਪਹਿਲਾ ਪਿੰਡ ਆਉਂਦਾ ਜੱਸੀ, ਉਸ ਜਗ੍ਹਾ ਦੇ ਉੱਪਰ ਹਾਦਸੇ ਦਾ ਸ਼ਿਕਾਰ ਹੋਈ ਹੈ ਔਰ 6 ਤੋਂ 7 ਲੋਕ ਜ਼ਖਮੀ ਦੱਸੇ ਜਾ ਰਹੇ ਨੇ। 20 ਤੋਂ 25 ਕਿਸਾਨ ਇਸ ਵੈਨ ਦੇ ਵਿੱਚ ਸਵਾਰ ਸੀ। ਫਿਲਹਾਲ ਅਲੱਗ-ਅਲੱਗ ਪ੍ਰਤੀਕਰਮ ਕਿਸਾਨਾਂ ਦੇ ਆ ਰਹੇ ਨੇ ਜਿਹੜੇ ਜ਼ਖਮੀ ਨੇ, ਜਿਹੜੇ ਦੱਸ ਰਹੇ ਨੇ। ਕਈ ਕਹਿ ਰਹੇ ਆ ਕਿ ਖੱਡਾ ਐਡਾ ਤੇਜ਼ ਸੀ ਕਿ ਅਚਾਨਕ ਜਿਹੜੀ ਬੱਸ ਹੈ, ਜਿਹੜੀ ਵੈਨ ਹੈ, ਉਹ ਡਿਵਾਈਡਰ ਦੇ ਉੱਪਰ ਚੜ੍ਹ ਗਈ। ਕਈ ਕਹਿ ਰਹੇ ਆ ਕਿ ਧੁੰਦ ਦੇ ਕਾਰਨ ਹਾਦਸਾ ਹੋਇਆ, ਪਰ ਕਿਤੇ ਨਾ ਕਿਤੇ ਜਾ ਕੇ ਕੱਲ੍ਹ ਤੋਂ ਲੈ ਕੇ ਜਿਹੜੇ ਹਾਦਸਿਆਂ ਦੇ ਵਿੱਚ ਇਜ਼ਾਫਾ ਜ਼ਰੂਰ ਨਜ਼ਰ ਆ ਰਿਹਾ। ਇੱਕ ਪਾਸੇ ਧੁੰਦ ਹੈ ਜਿਹੜੀ ਲਗਾਤਾਰ ਵੱਧ ਰਹੀ ਹੈ, ਤਾਂ ਕਰਕੇ ਕਿਤੇ ਨਾ ਕਿਤੇ ਸਿੱਧੇ ਜਾਂ ਸਿੱਧੇ ਤੌਰ ਤੇ ਧੁੰਦ ਹੀ ਹਾਦਸੇ ਦਾ ਕਾਰਨ ਮੰਨਿਆ ਜਾ ਰਹੀ ਹੈ ਜੀ।
ਹਾਂ, ਠੀਕ ਹੈ ਸੂਰਜ, ਫਿਲਹਾਲ ਦੀ ਪੂਰੀ ਜਾਣਕਾਰੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਹੋਰ ਤਸਵੀਰਾਂ ਵਿਖਾ ਰਹੇ ਹਾਂ ਹਾਦਸੇ ਵਾਲੀ ਜਗ੍ਹਾ ਦੀਆਂ। ਬਠਿੰਡਾ ਦੇ ਦਰਅਸਲ ਇਹ ਵੈਨ ਜੋ ਕਿ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਟੋਹਾਣਾ ਦੇ ਵਿੱਚ Kisan Mahapanchyat ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਹੇ ਸਨ ਤੇ ਇਸੇ ਦੌਰਾਨ ਹੀ ਰਾਹ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਹੈ। ਹਾਦਸੇ ਵਾਲੀ ਜਗ੍ਹਾ ਦੀਆਂ ਤੁਹਾਨੂੰ ਅਸੀਂ ਇਹ ਤਸਵੀਰਾਂ ਵਿਖਾ ਰਹੇ ਹਾਂ ਕਿ ਵੈਨ ਦਾ ਅਗਲਾ ਹਿੱਸਾ ਜਿਹੜਾ ਕਿ ਨੁਕਸਾਨਿਆ ਹੋਇਆ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਦਰਅਸਲ ਇਹੀ ਜੋ ਵਜ੍ਹਾ ਦੱਸੀ ਜਾ ਰਹੀ ਕਿ ਸੰਘਣੀ ਧੁੰਦ, ਜਿਵੇਂ ਅਸੀਂ ਲਗਾਤਾਰ ਤਸਵੀਰਾਂ ਵੀ ਪੰਜਾਬ ਦੀਆਂ ਵੱਖ-ਵੱਖ ਜਗ੍ਹਾਵਾਂ ਦੀਆਂ ਵਿਖਾਈਆਂ ਨੇ ਕਿ ਵਿਜ਼ਿਬਿਲਟੀ ਬਹੁਤ ਘੱਟ ਹੈ ਤੇ ਇਸ ਦੇ ਵਿਚਾਲੇ ਧੁੰਦ ਹੀ ਇਸ ਹਾਦਸੇ ਦੀ ਵਜ੍ਹਾ ਬਣਦੀ ਹੈ। ਜਦੋਂ ਸੰਘਣੀ ਧੁੰਦ ਪਈ ਹੋਈ ਸੀ ਤੇ ਅਚਾਨਕ ਵੈਨ ਜਿਹੜਾ ਕਿ ਸੰਤੁਲਨ ਵਿਗੜ ਜਾਂਦਾ ਹੈ, ਡਿਵਾਈਡਰ ਦੇ ਨਾਲ ਜਾ ਟਕਰਾਉਂਦੀ ਹੈ। ਇਸ ਹਾਦਸੇ ਦੇ ਵਿੱਚ 7 ਕਿਸਾਨ ਜੋ ਕਿ ਜ਼ਖਮੀ ਹੋਏ ਨੇ। ਵੈਨ ਦੇ ਵਿੱਚ 22 ਕਿਸਾਨ ਜੋ ਕਿ ਸਵਾਰ ਸਨ।
ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਬਠਿੰਡਾ ਦੀਆਂ, ਜਿੱਥੇ ਕਿ ਕਿਸਾਨਾਂ ਦੀ ਵੈਨ ਅਚਾਨਕ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਹਰਿਆਣਾ ਦੇ ਟੋਹਾਣਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਅੱਜ Mahapanchayat ਰੱਖੀ ਗਈ ਹੈ ਤੇ ਉਸੇ Mahapanchayat ਦੇ ਵਿੱਚ ਸ਼ਾਮਲ ਹੋਣ ਦੇ ਲਈ ਇਹ ਕਿਸਾਨ ਇਸ ਵੈਨ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸਨ, ਤਾਂ ਰਾਹ ਦੇ ਵਿੱਚ ਇਹ ਵੈਨ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। 7 ਕਿਸਾਨ ਜੋ ਕਿ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਨੇ, ਇਲਾਜ ਦੇ ਲਈ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤੁਹਾਨੂੰ ਬਠਿੰਡਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਉਸੇ ਜਗ੍ਹਾ ਦੀਆਂ ਜਿੱਥੇ ਕਿ ਇਹ ਵੈਨ ਹਾਦਸੇ ਦਾ ਸ਼ਿਕਾਰ ਹੋਈ। ਅਗਲਾ ਹਿੱਸਾ ਜੋ ਕਿ ਇਸ ਵੈਨ ਦਾ ਜਿਹੜਾ ਕਿ ਨੁਕਸਾਨਿਆ ਹੋਇਆ ਨਜ਼ਰ ਆ ਰਿਹਾ, ਕਿਉਂਕਿ ਅਕਸਰ ਜਦੋਂ ਇਹ ਸੰਘਣੀ ਧੁੰਦ ਵਾਲਾ ਮੌਸਮ ਹੁੰਦਾ ਹੈ ਤੇ ਸਾਡੇ ਕੋਲ ਸੜਕ ਹਾਦਸੇ ਦੀਆਂ ਜਿਹੜੀਆਂ ਕਿ ਖਬਰਾਂ ਵੀ ਪਹੁੰਚਦੀਆਂ ਨੇ। ਅਸੀਂ ਲਗਾਤਾਰ ਅਪੀਲ ਵੀ ਜੋ ਕਿ ਦਰਸ਼ਕਾਂ ਨੂੰ ਕਰਦੇ ਹਾਂ ਕਿ ਖਾਸ ਤੌਰ ਤੇ ਸੰਘਣੀ ਧੁੰਦ ਮੌਕੇ ਜਿਹੜਾ ਕਿ ਸਾਵਧਾਨੀ ਵਰਤੀ ਜਾਵੇ, ਹੌਲੀ ਰਫ਼ਤਾਰ ਦੇ ਵਿੱਚ ਵਾਹਨ ਗੱਡੀ ਚਲਾਈ ਜਾਵੇ ਤਾਂ ਜੋ ਇਹਨਾਂ ਹਾਦਸਿਆਂ ਤੋਂ ਬਚਿਆ ਜਾ ਸਕੇ। ਲਗਾਤਾਰ ਅਜਿਹੇ ਹਾਦਸੇ ਦੀਆਂ ਖਬਰਾਂ ਜੋ ਕਿ ਸੰਘਣੀ ਧੁੰਦ ਦੇ ਚੱਲਦਿਆਂ, ਇਸ ਮੌਸਮ ਦੇ ਚੱਲਦਿਆਂ ਸਾਹਮਣੇ ਆ ਰਹੀਆਂ ਤੇ ਬਠਿੰਡਾ ਦੇ ਵਿੱਚ ਇਹ ਹਾਦਸਾ ਵਾਪਰਿਆ ਜਦੋਂ ਕਿ ਕਿਸਾਨਾਂ ਦੀ ਵੈਨ, ਦਰਅਸਲ ਇਹ ਕਿਸਾਨ ਹਰਿਆਣਾ ਦੇ ਟੋਹਾਣਾ ਦੇ ਵਿੱਚ ਜਿਹੜੀ ਕਿ ਐਸਕੇਐਮ ਦੇ ਵੱਲੋਂ Mahapanchayat ਰੱਖੀ ਗਈ ਹੈ ਉੱਥੇ ਸ਼ਾਮਲ ਹੋਣ ਦੇ ਲਈ ਜਾ ਰਹੇ ਸਨ, ਤਾਂ ਰਾਹ ਦੇ ਵਿੱਚ ਹੀ ਇਹ ਵੈਨ ਅਚਾਨਕ ਡਿਵਾਈਡਰ ਦੇ ਨਾਲ ਜਾ ਕੇ ਟਕਰਾਉਂਦੀ ਹੈ, ਜਿਸ ਦੇ ਚੱਲਦਿਆਂ ਇਹ ਹਾਦਸਾ ਵਾਪਰ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਵੈਨ ਦੇ ਵਿੱਚ ਹਾਦਸੇ ਵੇਲੇ 22 ਕਿਸਾਨ ਸਵਾਰ ਸਨ, ਜਿਨ੍ਹਾਂ ਦੇ ਵਿੱਚੋਂ ਕਿ 7 ਕਿਸਾਨ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਕਿ ਨੇੜੇ ਦੇ ਹਸਪੀਟਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ। ਬਿਲਕੁਲ ਡਿਵਾਈਡਰ ਤੇ ਖੜੀ ਇਹ ਵੈਨ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੀ ਹੈ, ਕਿਉਂਕਿ ਜਦੋਂ ਵਿਜ਼ੀਬਿਲਟੀ ਘੱਟ ਹੁੰਦੀ ਹੈ, ਸੰਘਣੀ ਧੁੰਦ ਹੁੰਦੀ ਹੈ ਜਾਂ ਕਿਸੇ ਵਾਹਨ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਸ ਤਰੀਕੇ ਦੇ ਹਾਲਾਤ ਬਣ ਜਾਂਦੇ ਨੇ। ਜਦੋਂ ਰਫ਼ਤਾਰ ਵਾਹਨ ਦੀ ਜ਼ਿਆਦਾ ਹੁੰਦੀ ਹੈ ਤੇ ਇੱਕੋ ਸਮੇਂ ਅਚਾਨਕ ਜਿਹੜਾ ਕਿ ਵਾਹਨ ਨੂੰ ਕੰਟਰੋਲ ਕਰਨਾ ਵੀ ਮੁਸ਼ਕਲ ਹੋ ਜਾਂਦਾ ਹੈ। ਇਸ ਕਰਕੇ ਲਗਾਤਾਰ ਅਸੀਂ ਅਪੀਲ ਵੀ ਜ਼ਰੂਰ ਕਰਦੇ ਹਾਂ ਕਿ ਅਜਿਹੇ ਮੌਸਮ ਦੇ ਵਿੱਚ ਵਾਹਨਾਂ ਦੀ ਰਫ਼ਤਾਰ ਘੱਟ ਰੱਖੀ ਜਾਵੇ। ਜੇਕਰ ਤੁਸੀਂ ਦਫ਼ਤਰ ਜਾ ਰਹੇ ਹੋ, ਕਿਸੇ ਜ਼ਰੂਰੀ ਕੰਮ ਜਾ ਰਹੇ ਹੋ ਤੇ ਥੋੜਾ ਸਮੇਂ ਤੋਂ ਪਹਿਲਾਂ ਘਰੋਂ ਨਿਕਲੋ ਤਾਂ ਜੋ ਰਾਹ ਤੇ ਰੋਡ ਤੇ ਜ਼ਿਆਦਾ ਜਲਦਬਾਜ਼ੀ, ਜ਼ਿਆਦਾ ਕਾਹਲੀ ਤੁਹਾਨੂੰ ਨਾ ਕਰਨੀ ਪਵੇ। ਤਾਂ ਬਠਿੰਡਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਬਿਲਕੁਲ ਡਿਵਾਈਡਰ ਤੇ ਖੜੀ ਹੈ ਵੈਨ ਜੋ ਕਿ ਨਜ਼ਰ ਆ ਰਹੀ ਹੈ। ਅਚਾਨਕ ਕਿਉਂਕਿ ਸੰਘਣੀ ਧੁੰਦ ਦੇ ਚੱਲਦਿਆਂ ਵਿਜ਼ੀਬਿਲਟੀ ਘੱਟ ਹੋਣ ਦੇ ਕਾਰਨ ਡਿਵਾਈਡਰ ਦੇ ਨਾਲ ਟਕਰਾਉਂਦੀ ਹੈ ਤੇ ਇਸ ਹਾਦਸੇ ਦੇ ਵਿੱਚ 7 ਕਿਸਾਨ ਜ਼ਖਮੀ ਹੋ ਜਾਂਦੇ ਨੇ।